N N R news ਤੇ ਤੁਹਾਡਾ ਸਵਾਗਤ ਹੈ। ਜੋ ਪਹਿਲੀ ਰਿਪੋਰਟ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਸੀ ਤਕਰੀਬਨ ਸੱਤ ਵਜੇ, ਤਾਂ ਹੁਣ ਦੂਜੀ ਰਿਪੋਰਟ ਹੈ। ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਸੀ, ਤਾਂ ਤਸਵੀਰ ਦਿਖਾਉਂਦੇ ਹਾਂ ਦਰਿਆ ਸਤਲੁਜ ਦੇ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਜਦੋਂ ਪਹਿਲੀ ਰਿਪੋਰਟ ਸੀ ਤਾਂ ਜੋ ਪਾਣੀ ਇੱਥੇ ਹੁਣ ਚੱਲ ਰਿਹਾ, ਤਕਰੀਬਨ ਇੱਥੋਂ ਆਪਾਂ ਮੰਨ ਕੇ ਚੱਲੀਏ ਕਿ ਦਸ ਪੰਦਰਾਂ ਫੁੱਟ ਪਿੱਛੇ ਸੀ ਤੇ ਪਾਣੀ ਹੁਣ ਅੱਗੇ ਤੱਕ ਵੱਧ ਚੁੱਕਿਆ। ਉਦੋਂ ਅਨੁਮਾਨ ਲਗਾ ਲਿਆ ਸੀ ਕਿ ਪਾਣੀ ਬਹੁਤ ਜ਼ਿਆਦਾ ਵਧੇਗਾ, ਤਾਂ ਉਧਰ ਅੱਗੇ ਤੱਕ ਤਸਵੀਰਾਂ ਦੇਖ ਸਕਦੇ ਹੋ ਹੁਣ ਪਾਣੀ ਕਿੱਥੇ ਤੱਕ ਹੋ ਚੁੱਕਿਆ। ਜਿਸ ਜਗ੍ਹਾ ਤੇ ਅਸੀਂ ਮੌਜੂਦ ਹਾਂ ਦਰਿਆ ਸਤਲੁਜ ਦੇ ਪੁਲ ਤੇ, ਜੋ ਮਹਿਤਪੁਰ ਤੋਂ ਜਗਰਾਉਂ ਮਾਰਗ ਜਾਂਦਾ, ਤਾਂ ਨੀਚੇ ਦੀਆਂ ਇਹ ਤਸਵੀਰਾਂ ਨੇ। ਤਾਂ ਆਪਣੇ ਆਪ 'ਚ ਵੱਡੀ ਅਪਡੇਟ ਤੁਹਾਨੂੰ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਦਰਿਆ ਸਤਲੁਜ ਦੇ ਵਿੱਚ ਤਕਰੀਬਨ ਇੱਕ ਲੱਖ ਚਾਲੀ ਹਜ਼ਾਰ ਕਿਊਸਕ ਪਾਣੀ ਚੱਲ ਰਿਹਾ, ਪਰ ਪ੍ਰਸ਼ਾਸਨ ਦੇ ਅੰਕੜਿਆਂ ਮੁਤਾਬਕ ਪਚਾਸੀ ਤੋਂ ਨੱਬੇ ਹਜ਼ਾਰ ਹੈ। ਪਰ ਜਿੱਦਾਂ ਕਿ ਬਾਰਿਸ਼ ਦਾ ਹੋ ਗਿਆ, ਨਦੀਆਂ ਨਾਲਿਆਂ ਦਾ ਪਾਣੀ ਹੋ ਗਿਆ, ਉਹਨਾਂ ਦੇ ਕਾਰਨ ਦਰਿਆ ਸਤਲੁਜ ਦਾ ਪਾਣੀ ਲਗਾਤਾਰ ਵੱਧ ਰਿਹਾ। ਤੇ ਇੱਕ ਤਸਵੀਰ ਹੋਰ ਦਿਖਾ ਦਿੰਦਾ, ਇਹ ਤਸਵੀਰਾਂ ਵੀ ਦਿਖਾਉਣੀਆਂ ਲਾਜ਼ਮੀ ਨੇ, ਜ਼ਰੂਰੀ ਨੇ। ਤਾਂ ਅੱਗੇ ਤੱਕ ਦੇਖੋਗੇ ਕਿ ਜਿੱਧਰ ਉਹ ਮਿਰਚਾਂ ਵਗੈਰਾ ਦਾ ਖੇਤੀ ਸੀ, ਉੱਥੋਂ ਤੱਕ ਸਾਰਾ ਪਾਣੀ ਹੁਣ ਤਕਰੀਬਨ ਤਿੰਨ ਤਿੰਨ ਫੁੱਟ ਪਾਣੀ ਹੋ ਚੁੱਕਿਆ। ਸਾਹਮਣੇ ਉਧਰ ਦੇਖ ਲਓ ਕਿ ਸਾਹਮਣੇ ਤਿੰਨ ਤਿੰਨ ਫੁੱਟ ਪਾਣੀ ਹੋ ਚੁੱਕਿਆ। ਪਰ ਗੱਲ ਇੱਥੋਂ ਤੱਕ ਸੀਮਿਤ ਨਹੀਂ ਹੈ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਪਾਣੀ ਦੇਖ ਸਕਦੇ ਹੋ ਕਿਸ ਤਰ੍ਹਾਂ ਛੱਲਾਂ ਦੇ ਰੂਪ ਵਿੱਚ ਅੱਗੇ ਵੱਧ ਰਿਹਾ ਇਸ ਜਗ੍ਹਾ ਤੇ। ਤਾਂ ਡੀਸੀ ਜਲੰਧਰ ਨੇ ਇੱਕ ਵੱਡੀ ਐਡਵਾਈਜ਼ਰੀ ਜਾਰੀ ਕੀਤੀ ਹੈ। ਉਹ ਕਹਿੰਦਾ ਕਿ ਉਹਨਾਂ ਨੇ ਕਿਹਾ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੋਰ ਵੀ ਵੱਧ ਸਕਦਾ, ਕਿਉਂਕਿ ਭਾਖੜਾ ਦਾ ਲੈਵਲ ਹੈ ਬਹੁਤ ਜ਼ਿਆਦਾ, ਸੋਲਾਂ ਸੌ ਸਤੱਤਰ ਉਸ ਦਾ ਲੈਵਲ ਹੋ ਚੁੱਕਿਆ ਹੈ ਔਰ ਭਾਖੜਾ ਦੇ ਪੰਜ ਫਲੱਡ ਗੇਟ ਖੁੱਲ੍ਹ ਗਿਆ, ਜਿਹੜੇ ਕਿ ਪੰਜ ਪੰਜ ਫੁੱਟ ਤੱਕ ਖੁੱਲ੍ਹ ਗਏ ਆ। ਤਾਂ ਬਾਰਿਸ਼ ਦਾ ਕਹਿਰ ਲਗਾਤਾਰ ਜਾਰੀ ਹੈ। ਜਿੱਦਾਂ ਕਿ ਦਰਿਆ ਦੇ ਵਿੱਚ ਪਾਣੀ ਹੈ ਤਾਂ ਉਹਨਾਂ ਹੀ ਫਸਲਾਂ ਦੇ ਵਿੱਚ ਦਰਿਆ ਤੋਂ ਬਾਹਰ ਪਾਣੀ ਹੋ ਚੁੱਕਿਆ, ਸੜਕਾਂ ਟੁੱਟ ਚੁੱਕੀਆਂ, ਹਾਲਾਤ ਮਾੜੇ ਹੋ ਚੁੱਕੇ ਆ, ਕਿਤੇ ਨਾ ਕਿਤੇ ਕੁਦਰਤ ਵੀ ਨਾਰਾਜ਼ ਹੋ ਚੁੱਕੀ ਹੈ। ਤਾਂ ਅੱਗੇ ਤਰ ਤਸਵੀਰ ਦਿਖਾ ਦਿੰਦੇ ਹਾਂ। ਹੁਣ ਇੱਧਰ ਇੱਕ ਵਾਰ ਨਜ਼ਰ ਮਾਰ ਲਓ ਕਿ ਪਾਣੀ ਕਿੱਥੋਂ ਤੱਕ ਹੈ। ਬਾਰਿਸ਼ ਦੇ ਟਾਈਮ ਦੇ ਵਿੱਚ ਹਾਲਾਤ ਮਾੜੇ ਨੇ, ਦਰਿਆ ਦੇ ਅੰਦਰ ਪਾਣੀ ਚੱਲ ਰਿਹਾ, ਫਸਲਾਂ 'ਚ ਪਾਣੀ ਹੈ। ਪਰ ਹੁਣ ਤਾਂ ਇੱਥੋਂ ਤੱਕ ਨੌਬਤ ਆ ਗਈ ਕਿ ਜੋ ਮਕਾਨ ਪੱਕੇ ਸੀ ਜਾਂ ਕੱਚੇ ਸੀ ਉਹ ਵੀ ਚੋਣ ਲੱਗ ਗਏ। ਦੂਜੇ ਪਾਸੇ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਨੇ ਤਰਪਾਲਾਂ ਵੰਡੀਆਂ, ਉਹ ਲੋਕਾਂ ਦਾ ਕਹਿਣਾ ਕਿ ਪਾਟੀਆਂ ਹੋਈਆਂ ਤਰਪਾਲਾਂ ਸਹੀ ਨਹੀਂ ਹੈ, ਇਹ ਪਾਟੀਆਂ ਹੋਈਆਂ, ਤਾਂ ਪਾਟੀਆਂ ਤਰਪਾਲਾਂ ਦਾ ਅਸੀਂ ਕਰਾਂਗੇ ਕੀ? ਤਾਂ ਇੱਧਰ ਨਾਲ ਨਾਲ ਸਾਰਾ ਪਾਣੀ ਆ ਚੁੱਕਿਆ, ਅੱਗੇ ਤੱਕ ਦਿਖਾਵਾਂਗੇ, ਨਾਲ ਨਾਲ ਸਾਰਾ ਪਾਣੀ ਆ ਚੁੱਕਿਆ। ਤਾਂ ਬਹੁਤ ਵੱਡੀਆਂ ਤਸਵੀਰਾਂ, ਦਰਦਨਾਕ ਤਸਵੀਰਾਂ ਨੇ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਾਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਤੁਸੀਂ ਦਰਿਆਵਾਂ ਦੇ ਕੰਢਿਆਂ ਤੋਂ ਦੂਰ ਰਹੋ, ਕਿਸੇ ਵੀ ਟਾਈਮ ਕੋਈ ਵੱਡੀ ਛੱਲ ਆ ਸਕਦੀ ਹੈ। ਤੇ ਦੂਜੇ ਪਾਸੇ ਬਿਆਸ ਦਰਿਆ ਦੀ ਗੱਲ ਕਰੀਏ ਤਾਂ ਬਿਆਸ ਦਰਿਆ ਦੇ ਵਿੱਚ ਜਲ ਪੱਧਰ ਲਗਾਤਾਰ ਵੱਧ ਰਿਹਾ। ਤਾਂ ਜੋ ਹਰੀਕੇ ਹੈੱਡ ਵਰਕਸ ਹੈ ਉੱਥੋਂ ਦੋ ਲੱਖ ਪਝੱਤਰ ਹਜ਼ਾਰ ਕਿਊਸਕ ਪਾਣੀ ਅੱਗੇ ਜਾ ਰਿਹਾ ਫਿਰੋਜ਼ਪੁਰ, ਜੋ ਫਾਜ਼ਿਲਕਾ ਦਾ ਏਰੀਆ। ਤਾਂ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਇੱਥੇ ਤੱਕ ਪਾਣੀ ਪਹੁੰਚ ਚੁੱਕਿਆ ਹੈ। ਤਾਂ ਇਹ ਬਹੁਤ ਵੱਡਾ ਗਿਣਤੀ 'ਚ ਪਾਣੀ ਪਹੁੰਚਿਆ। ਪੱਚੀ ਦੇ ਵਿੱਚ ਜਿੰਨੀਆਂ ਵਾਰ ਵੀ ਪਾਣੀ ਆਇਆ ਸੀ, ਇੱਧਰੋਂ ਪਾਣੀ ਬਹੁਤ ਜ਼ਿਆਦਾ ਥੋੜ੍ਹਾ ਸੀ, ਪਰ ਇਸ ਵਾਰ ਪਾਣੀ ਬਹੁਤ ਜ਼ਿਆਦਾ ਆਇਆ। ਪ੍ਰਸ਼ਾਸਨ ਲਗਾਤਾਰ ਐਡਵਾਈਜ਼ਰੀਆਂ ਜਾਰੀ ਕਰ ਰਿਹਾ ਕਿ ਤੁਸੀਂ ਲਗਾਤਾਰ ਐਡਵਾਈਜ਼ਰੀ ਜਾਰੀ ਕਰ ਰਿਹਾ ਕਿ ਲਗਾਤਾਰ ਤੁਸੀਂ ਦਰਿਆਵਾਂ ਦੇ ਕੰਢਿਆਂ ਤੋਂ ਦੂਰ ਰਹੋ। ਤਾਂ ਬਹੁਤ ਵੱਡੀ ਅਪਡੇਟ ਹੈ ਆਪਣੇ ਆਪ ਦੇ ਵਿੱਚ। ਅੱਗੇ ਤੱਕ ਤੁਸੀਂ ਦੇਖ ਲਓ ਕਿ ਪਾਣੀ ਪੂਰਾ ਬੰਨ ਦੇ ਨਾਲ ਲੱਗਿਆ ਹੋਇਆ ਹੈ। ਸਾਹਮਣੇ ਗੁੱਜਰ ਬੈਠੇ ਸੀ, ਉਹਨਾਂ ਦੇ ਆਸ਼ਿਆਨੇ ਜੋ ਸੀ ਉਹ ਸਾਰੇ ਪਾਣੀ ਦੇ ਵਿੱਚ ਡੁੱਬ ਗਿਆ ਤਾਂ ਉਹਨਾਂ ਨੇ ਆਪਣੀਆਂ ਮੱਝਾਂ ਵੀ ਬਾਹਰ ਕੱਢ ਲਈਆਂ। ਤਾਂ ਇਸ ਜਗ੍ਹਾ ਤੇ ਮਿਰਚਾਂ ਸੀ, ਤੇ ਮਿਰਚਾਂ ਦਾ ਬੂਟਾ ਦੋ ਢਾਈ ਫੁੱਟ ਦਾ ਹੁੰਦਾ, ਉਹ ਸਾਰੀਆਂ ਡੁੱਬ ਗਈਆਂ। ਇਸ ਜਗ੍ਹਾ ਤੇ ਕਾਫੀ ਤੇਜ਼ ਪਾਣੀ ਦਾ ਵਹਾਅ ਹੈ, ਤਾਂ ਹਾਲਾਤ ਇੱਥੇ ਵੀ ਬਹੁਤ ਜ਼ਿਆਦਾ ਮਾੜੇ ਨੇ, ਤਰਸਯੋਗ ਹਾਲਾਤ ਨੇ। ਫਿਰ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਚਿੰਤਾਜਨਕ ਹਾਲਾਤ ਨੇ। ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਹੈ ਤੇ ਚਾਰੇ ਪਾਸੇ ਹਾਹਾਕਾਰ ਹਾਹਾਕਾਰ ਮਚੀ ਹੋਈ ਹੈ। ਤਾਂ ਹੁਣ ਪਾਣੀ ਨੇ ਹੋਰ ਰਫ਼ਤਾਰ ਫੜ ਲਈ ਹੈ ਕਿਉਂਕਿ ਬਾਰਿਸ਼ ਲਗਾਤਾਰ ਹੋ ਰਹੀ ਹੈ। ਤਾਂ ਆਪਣੇ ਆਪ 'ਚ ਵੱਡੀ ਤਸਵੀਰ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ ਦਰਿਆ ਸਤਲੁਜ ਦੀ, ਔਰ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਤਕਰੀਬਨ ਅੱਜ ਚਾਰ ਤੋਂ ਪੰਜ ਦਿਨ ਹੋ ਚੁੱਕੇ ਆ। ਤਾਂ ਬਹੁਤ ਲੋਕ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ, ਬਹੁਤ ਲੋਕ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਜੋ ਸਾਰ ਲਈ ਗਈ ਹੈ, ਪ੍ਰਸ਼ਾਸਨ ਨੇ ਤਾਂ ਤਰਪਾਲਾਂ ਵੰਡੀਆਂ ਤੇ ਉਹ ਵੀ ਪਾਟੀਆਂ ਹੋਈਆਂ ਸੀ। ਤਾਂ ਬਹੁਤ ਵੱਡੀ ਜਾਣਕਾਰੀ ਜੋ ਤੁਹਾਡੇ ਤੱਕ ਅਸੀਂ ਸਾਂਝੀ ਕਰ ਰਹੇ ਹਾਂ, ਆਪਣੇ ਆਪ 'ਚ ਇੱਕ ਵੱਡੀ ਤਸਵੀਰ ਹੈ। ਦਰਿਆ ਸਤਲੁਜ ਦੀਆਂ ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਜਲਦੀ ਮੈਂ ਅਪਡੇਟ ਇੱਕ ਨਵੀਂ ਲੈ ਕੇ ਹਾਜ਼ਰ ਹੋਣਾ, ਤਦ ਤੱਕ ਲਈ ਮੈਨੂੰ ਇਜਾਜ਼ਤ ਦਿਓ। ਬਹੁਤ ਬਹੁਤ ਧੰਨਵਾਦ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, N N R news, ਦਰਿਆ ਸਤਲੁਜ।